ਸਤਿ ਸ੍ਰੀ ਅਕਾਲ ਪੰਜਾਬੀਓ, ਕਿਵੇਂ ਹੋ ਸਾਰੇ? ਤੇ ਹੋ ਗਿਆ ਹੰਗਾਮਾ। ਤੇ ਬਿਜਲੀ ਤੁਹਾਨੂੰ ਮਿਲਦੀ ਸੀ ਛੇ ਸੌ ਯੂਨਿਟ, ਬੱਲੇ ਬੱਲੇ, ਮੁੱਕਦੀ ਨਹੀਂ। ਛੇ ਸੌ ਯੂਨਿਟ ਤਾਂ ਮੁੱਕਦੀ ਨਹੀਂ, ਜਿੰਨੀ ਮਰਜ਼ੀ ਬਾਲੀ ਜਾਓ। ਤੇ ਬੜੇ ਖੁਸ਼ ਸੀ ਲੋਕ, ਚੁੰਗੀਆਂ ਮਾਰਦੇ ਸੀ, ਬੁਰਾ ਹਾਲ, ਬੜੀਆਂ ਤਾਰੀਫਾਂ ਕਰਦੇ ਸੀ। ਅਗਲੇ ਨੇ ਕੱਟ ਕੇ ਕਰਤੀ ਤਿੰਨ ਸੌ, ਤਿੰਨ ਸੌ ਦੇ ਉੱਤੇ ਪੈਣਾ ਬਿੱਲ। ਤੇ ਕੋਈ ਗੱਲ ਨਹੀਂ, ਗੱਲ ਵੀ ਸਹੀ ਹੈ ਭਾਈ। ਉਹ ਜਿਵੇਂ ਕਹਿੰਦੇ ਨੇ, ਖਾਓ ਪੀਓ ਆਪਣਾ ਜਸ ਗਾਓ ਹਮਾਰਾ, ਰੋਟੀਆਂ ਲਿਆਓ ਮੰਗ ਕੇ ਕੰਮ ਤੁਮਾਰਾ। ਕਿਸੇ ਸਾਧ ਨੇ ਆਪਣੇ ਚੇਲਿਆਂ ਨੂੰ ਕਿਹਾ ਸੀ। ਉਹ ਮਾਨ ਸਾਹਿਬ ਤੁਹਾਨੂੰ ਬਿਜਲੀ ਫ੍ਰੀ ਦੇਣ, ਛੇ ਸੌ ਯੂਨਿਟ ਸਹੂਲਤਾਂ ਵੀ ਦੇਣ, ਹਨਾ, ਤੇ ਤੁਹਾਡਾ ਵੀਹ ਕਿੱਲੋ ਕਈ ਕਹਿੰਦੇ ਨੇ ਮਿਲਦਾ ਸੀ ਤੇ ਪੰਦਰਾਂ ਕਿੱਲੋ ਰਾਸ਼ਨ ਕੱਟ ਲਿਆ, ਤੇ ਪੰਜ ਕਿੱਲੋ ਵੀ ਨਾ ਕੱਟਣ, ਪੰਜ ਕਿੱਲੋ ਤੇ ਕੱਟ ਮਾਰ ਲੈਣੇ ਤੇ ਚਾਹੀਦਾ ਯਾਰ ਉਹਨੂੰ ਵੀ। ਸੋ ਪੈਨਸ਼ਨ ਪੈਨਸ਼ਨ ਤੇ ਵੀ ਕਾਟਾ ਮਾਰਿਆ ਸੀ, ਕਿਉਂਕਿ ਕਹਿਣਾ ਸੌਖਾ ਕਰਨਾ ਬੜਾ ਮੁਸ਼ਕਿਲ ਹੈ ਭਾਈ। ਉਹ ਸਟੇਜ ਤੇ ਜਦੋਂ ਚੜ੍ਹਿਆ ਹੁੰਦਾ ਨਾ, ਤਾਂ ਜਨਤਾ ਜਦੋਂ ਤਾੜੀ ਮਾਰਦੀ ਹੈ ਤੇ ਬੜਾ ਉਦੋਂ ਪੰਪ ਵੱਜਿਆ ਹੁੰਦਾ, ਉਦੋਂ ਤਾਂ ਬੜਾ ਐ ਐ ਕਰਕੇ ਗੱਲਾਂ ਕਰਦਾ। ਉਦੋਂ ਤਾਂ ਭਾਵੇਂ ਤੁਸੀਂ ਉਹਦੇ ਤੋਂ ਸੈਂਟਰ ਖਰੀਦ ਲਓ, ਜੇ ਉਹਦੇ ਕੋਲ ਹੁੰਦਾ ਕੁਛ ਨਹੀਂ, ਉਹਦੀ ਜੇਬ 'ਚ ਖੀਸੇ 'ਚ ਇਹਦੀ ਇੱਕ ਰੁਪਈਆ ਨਹੀਂ ਹੁੰਦਾ ਉਦੋਂ, ਨਹੀਂ ਤਾਂ ਸਾਰੇ ਤੁਹਾਡੇ ਉੱਤੇ ਲਟਾ ਦੇ। ਉਦੋਂ ਬੜਾ ਚਾਅ ਚੜ੍ਹਦਾ ਮਾਨ ਸਾਹਿਬ ਨੂੰ ਜਦੋਂ ਤੁਸੀਂ ਤਾੜੀਆਂ ਐਂ ਮਾਰਦੇ ਨਾ, ਆਹ ਮਾਰਦੇ ਝੰਡੇ ਲਲਾਉਂਦੇ ਹੋ, ਤਾਂ ਮਾਨ ਸਾਹਿਬ ਐਂ ਅੱਖਾਂ ਐ ਐਂ ਡੇਲੇ ਕਰਦਾ ਉਦੋਂ। ਪਰ ਭਾਈ ਤੁਸੀਂ ਕਿਹੜੀ ਚੰਗੀ ਕਰਤੂਤ ਕੀਤੀ ਉਦੋਂ? ਇੱਕ ਵੀ ਚੰਗੀ ਕਰਤੂਤ ਕੀਤੀ ਹੈ? ਹੋਰ ਤਾਂ ਹੋਰ, ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਹੈ ਯਾਰ, ਲਾਈਟ ਬੜੀ ਭੇਜੀ ਇਹਨੇ, ਹੂੰ ਕੱਟ ਹੀ ਨਹੀਂ ਮਾਰਦੀ, ਬਸ ਆਰਾਮ ਨਾਲ ਸੁੱਤੇ ਰਹੋ ਸਾਰੀ ਰਾਤ। ਨੱਕੇ ਸਵੇਰੇ ਜਾ ਕੇ ਦੇਖੋ, ਨੱਕੇ ਪੈਲੀਆਂ ਸਾਰੀਆਂ ਫੁੱਲ ਭਰੀਆਂ ਹੁੰਦੀਆਂ ਨੇ, ਕਿਆਰੋ ਕਿਆਰੀ ਪਾਣੀ ਹੁੰਦਾ। ਹੁਣ ਹੁਣ ਕਿੱਧਰ ਗਏ ਨੱਕੇ ਤੁਹਾਡੇ, ਕਿੱਧਰ ਜਾਣੇ ਨੇ ਹੁਣ ਤੁਹਾਡਾ? ਹੁਣ ਇੰਨੇ ਦੱਬ ਕੇ, ਹੁਣ ਦੱਬ ਕੇ ਮੀਟਰ ਕੱਸਣਾ। ਤੁਸੀਂ ਇੰਨੀਆਂ ਕਰਤੂਤਾਂ ਕੀਤੀਆਂ ਉਹਦੇ ਨਾਲ, ਉਹਨੇ ਵਿਚਾਰੇ ਨੇ ਤੁਹਾਨੂੰ ਬਿਜਲੀ ਦਿੱਤੀ, ਤੁਹਾਡੇ ਫਸਲਾਂ ਨੂੰ ਠੰਡਾ ਪਾਣੀ ਜਾਂਦਾ ਸੀ, ਠਾਠਾਂ ਮਾਰਦੇ ਸੀ, ਪੱਠੇ ਪਾਉਂਦੇ ਹੋ ਹਰੇ ਹਰੇ ਵਧੀਆ, ਤੇ ਮੱਝਾਂ ਨੂੰ ਪਾਉ ਦੁੱਧ ਘਿਓ, ਉਹਨੂੰ ਕਦੇ ਕਿੱਲੋ ਘਿਓ ਪਹੁੰਚਾਇਆ ਉਹਨੂੰ ਤੁਸੀਂ? ਕੁਛ ਨਹੀਂ ਪਹੁੰਚਾਇਆ। ਹੁਣ ਉਹਦੀ ਵਾਰੀ ਆ ਗਈ ਹੈ। ਐਮ ਪੀ ਦੀਆਂ ਸੀਟਾਂ 'ਚ ਕੀ ਹਾਲ ਕਰਿਆ ਤੁਸੀਂ ਉਹਦਾ? ਉਹਨੂੰ ਵਿਚਾਰੇ ਨੂੰ ਤੁਸੀਂ ਸੁੰਬਰ ਕੇ ਰੱਖਤਾ। ਉਹ ਤਾਂ ਕਹਿੰਦਾ ਸੀ ਮੈਂ ਤੇਰਾਂ ਜ਼ੀਰੋ ਨਾਲ ਸੁੰਬਰਨੇ, ਤੁਸੀਂ ਤੁਸੀਂ ਵਿਚਾਰੇ ਮਾਨ ਸਾਹਿਬ ਨੂੰ ਸੁੰਬਰ ਕੇ ਰੱਖਤਾ। ਇਹ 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 ਚੰਗਾ ਨਹੀਂ ਕੀਤਾ ਪੰਜਾਬੀਓ ਤੁਸੀਂ। ਹੁਣ ਇਹਦੀ ਤੁਹਾਨੂੰ ਭੁਗਤਣੀ ਪਊ, ਇਹਦੀ ਸਜ਼ਾ ਭੁਗਤਣੀ ਪਊ। ਹੁਣ ਅਗਲੇ ਨੇ ਪਹਿਲਾਂ ਅੱਧੀ ਕੱਟੀ ਹੈ, ਹੋਰ ਥੋੜ੍ਹੇ ਦਿਨਾਂ ਨੂੰ ਸਰਪੰਚੀ ਦੀਆਂ ਵੋਟਾਂ ਨੇ ਦੇਖਣੇ। ਜੇ ਸਰਪੰਚੀ ਦੇ ਵੋਟਾਂ 'ਚ ਤੁਸੀਂ ਗਲਤੀ ਕਰਤੀ, ਜੇ ਤੁਸੀਂ ਮਾਨ ਸਾਹਿਬ ਦੇ ਬੰਦਿਆਂ ਨੂੰ ਨਾ ਜਿਤਾਇਆ, ਆਹ ਜਿਹੜੀ ਤਿੰਨ ਸੌ ਰਹਿ ਗਈ ਨਾ, ਇਹ 'ਚੋਂ ਡੇਢ ਸੌ ਰਹਿ ਜਾਣੀ ਜੇ, ਅਤੇ ਡੇਢ ਸੌ ਦੇ ਨਾਲ ਤਾਂ ਤੁਹਾਡਾ ਭਾਈ ਸਰਨਾ ਨਹੀਂ। ਬੜਾ ਕੂਲਰ ਛੱਡਦੇ ਹੋ ਤੁਸੀਂ, ਪੱਖਾ ਵੀ ਛੱਡਦੇ ਹੋ ਨਾਲ ਅਤੇ ਏਸੀ ਵੀ ਛੱਡਦੇ ਹੋ, ਕਦੀ ਤੁਸੀਂ ਬਰਾਂਡੇ 'ਚ, ਕਦੀ ਕਮਰੇ 'ਚ। ਇਹ ਆਦਤਾਂ ਫਿਰ ਭੁੱਲ ਜਾਓਗੇ, ਸਾਰੀਆਂ ਭੁੱਲ ਜਾਓਗੇ। ਮਾਨ ਸਾਹਿਬ ਨੂੰ ਵੀ ਤੁਸੀਂ ਘੱਟ ਨਾ ਸਮਝੋ, ਗਿਣ ਗਿਣ ਬਦਲੇ ਲਊਗਾ। ਚੱਲ ਪੰਜ ਚਾਰ ਕਿੱਲੋ ਦਾਣੇ ਕੱਟ ਕੇ ਭਾਵੇਂ ਦਿੰਦਾ ਸੀ, ਦੇਈ ਤੇ ਜਾਂਦਾ ਸੀ। ਪੈਨਸ਼ਨ ਅੱਗੇ ਪਿੱਛੇ ਆਉਂਦੀ ਸੀ, ਆਈ ਤੇ ਜਾਂਦੀ ਸੀ, ਭਾਵੇਂ ਦੋ ਸੌ ਪੰਜ ਸੌ ਘਟਾਈ ਦਿੱਤੀ ਉਹਨੇ ਕਾਟੇ ਮਾਟੇ ਮਾਰ ਕੇ, ਜਿਵੇਂ ਮਰਜ਼ੀ ਕਰਿਆ। ਹੁਣ ਤੁਸੀਂ ਹੁਣ ਖੁਸ਼ ਹੋ, ਹੁਣ ਹੁਣ ਲੈ ਲਓ ਛੇ ਸੌ ਯੂਨਿਟ। ਅਗਲੇ ਨੇ ਤਿੰਨ ਸੌ ਕਰਤੀ, ਤਿੰਨ ਸੌ 'ਚ ਹੁਣ ਸਰਪੰਚੀ 'ਚ ਜਦੋਂ ਸਰਪੰਚ ਨਾ ਬਣੇ ਡੇਢ ਸੌ ਰਹਿ ਜੂ, ਡੇਢ ਸੌ ਦੇ ਵਿੱਚ ਵੀ ਫਿਰ ਸੋਚੂਗਾ ਵੀ ਇਹ ਚੋਂ ਪਝੱਤਰ ਹੀ ਕਰਨੀ ਹੈ ਤੁਹਾਡੀ ਜਾਂ ਇੰਨੇ ਰੱਖਣਾ, ਪੂਰੀ ਕਿੱਲੀ ਟਾਈਟ ਰੱਖੋ। ਜੇ ਤੁਸੀਂ ਉਹਨੂੰ ਉਹਨੂੰ ਸੁੰਬਰਤਾ ਨਾ ਤਾਂ ਉਹ ਤੁਹਾਨੂੰ ਸੁੰਬਰੂ ਹੁਣ ਦੱਬ ਕੇ, ਹੁਣ ਪਤਾ ਲੱਗੂ ਤੁਹਾਡਾ ਵੱਡਿਆਂ ਸਾਨਾਂ ਦਾ। ਹੁਣ ਬੀਬੀਓ ਭੈਣੋ ਸੁਣ ਲਓ ਧਿਆਨ ਨਾਲ ਗੱਲ। ਹੁਣ ਬਲਬਾਂ ਨੂੰ ਆਪਾਂ ਨੂੰ ਕਰ ਦਿਆ ਕਰੋ ਸੁੱਚ ਆਫ ਅਤੇ ਧਿਆਨ ਰੱਖਿਆ ਕਰੋ ਘੜੀ ਕੁ ਪਿੱਛੇ ਪੱਖਾ ਤੇਜ਼ ਤੇ ਨਹੀਂ ਤੇਜ਼ ਤੇ ਉਹਨੂੰ ਸਲੋਅ ਕਰ ਲਿਆ ਕਰੋ। ਐਡੇ ਐਡੇ ਆਉਂਦੇ ਨੇ ਰੋਟਰੀਆਂ ਜਿਹੀਆਂ, ਲਵਾਓ ਇਹਨਾਂ ਨੂੰ, ਸਪੀਡ ਸਪੀਡ ਸਲੋਅ ਰੱਖਿਆ ਕਰੋ, ਸਪੀਡ ਸਲੋਅ ਰੱਖਿਆ ਕਰੋ ਅਤੇ ਨਾਲ ਪੱਖੀ ਲੈ ਲਿਆ ਕਰੋ। ਪੁਰਾਣੀਆਂ ਪੱਖੀਆਂ ਝਾਲਰਾਂ ਵਾਲੀਆਂ ਤਾਂ ਸਾਰੀਆਂ ਤੁਸੀਂ ਪੇਟੀਆਂ 'ਚ ਸਾਂਭ ਸਾਂਭ ਰੱਖੀਆਂ ਨੇ, ਕਿਹੜੇ ਕੰਮ ਆਉਣੀਆਂ ਨੇ, ਉਹ ਲਾਓ ਵਿੱਚ, ਹੂੰ ਨਾਲ ਝੱਲਿਆ ਕਰੋ, ਸਹਾਰਾ ਮਿਲ ਜਾਂਦਾ। ਇੰਨੇ ਤੇਜ਼ ਛੱਡਣ ਨਾਲ ਬਿਜਲੀ ਜ਼ਿਆਦਾ ਪੀਂਦਾ ਫਿਰ। ਹੂੰ ਇੱਧਰ ਪੱਖਾ ਛੱਡ ਲਿਆ, ਇੱਧਰ ਫਰਾਟਾ ਛੱਡ ਲਿਆ, ਇੱਧਰ ਕੂਲਰ ਛੱਡ ਲਿਆ, ਆਰਾਮ ਨਾਲ ਰੀਲਾਂ ਬਣਾਉਂਦੀਆਂ ਤੁਸੀਂ। ਹੁਣ ਬਣਾਇਓ ਰੀਲਾਂ, ਹੁਣ ਆਰਾਮ ਹੁਣ ਹੁਣ ਮਾਨ ਸਾਹਿਬ ਬਣਾਊਗਾ ਰੀਲਾਂ ਤੁਹਾਡੀਆਂ ਨੂੰ। ਚੀਕਾਂ ਪੈਣ ਕਰਨੀਆਂ, ਤੁਸੀਂ ਚੀਕਣਾ ਕਰਨਾ, ਤੁਸੀਂ ਧਰਨੇ ਦੇਣੇ ਨੇ, ਤੁਸੀਂ ਹੁਣ ਲਾਲਾ ਲਾਲਾ ਗਰਮੀ 'ਚ ਕਰਨੀ ਹੈ। ਹੁਣ ਰੀਲਾਂ ਉਹ ਨਿੱਕੀਆਂ ਨਿੱਕੀਆਂ ਛੋਟੀਆਂ ਕਰ ਕਰਕੇ ਉਹ ਪਾਇਆ ਕਰਨੀਆਂ। ਹੁਣ ਤੱਕ ਤੁਸੀਂ ਪਾ ਲਈਆਂ ਰੀਲਾਂ, ਹੁਣ ਅਗਲਾ ਪਾਊਗਾ ਬਈ, ਗੱਲ ਸਹੀ ਹੈ। ਤੁਸੀਂ ਅਕਾਲੀ ਅਕਾਲੀਆਂ ਨੇ ਤੁਹਾਨੂੰ ਛੋਲੇ ਖਵਾਏ, ਤੁਸੀਂ ਉਹ ਵੀ ਸੁੰਬਰ ਤੇ ਇੰਨੇ ਤੁਹਾਨੂੰ ਇੰਨੀ ਬਿਜਲੀ, ਆਰਾਮ, ਐਸ਼ੋ ਆਰਾਮ ਸਾਰਾ ਕੁਝ ਦਿੱਤਾ, ਤੁਸੀਂ ਇਹ ਵੀ ਸੁੰਬਰ ਤੇ ਹੈਂ। ਤੁਸੀਂ ਲੈਣ ਦੀ ਕਾਂਗਰਸ, ਹੁਣ ਤਾਂ ਭਾਈ ਕਾਂਗਰਸ ਹੀ ਜਾਣੇ, ਹੁਣ ਕਾਂਗਰਸ ਹੀ ਮੀਟਰ ਲਵਾ ਲਵਾ ਦਊਗੀ ਤੁਹਾਨੂੰ। ਉਹ ਸੈਂਟਰ 'ਚ ਵੀ ਸਰਕਾਰ ਬਣੀ ਨਹੀਂ, ਸੈਂਟਰ 'ਚ ਬਣ ਗਿਆ ਫੇਰ ਮੋਦੀ ਸਾਹਿਬ, ਅਤੇ ਮੋਦੀ ਸਾਹਿਬ ਨੇ ਪਹਿਲਾਂ ਹੀ ਇਹਨਾਂ ਦਾ ਕੇਜਰੀਵਾਲ ਠੋਕਿਆ ਹੋਇਆ, ਹੁਣ ਮਾਨ ਸਾਹਿਬ ਨੇ ਆਪ ਇਹਦਾ ਨੰਬਰ ਲਾਈ ਜਾਣਾ, ਹੁਣ ਈਡੀ ਬਹਿ ਜਾਣੀ ਹੈ। ਹੈਂ ਇਹ ਤਾਂ ਵਿਚਾਰੇ ਹੁਣ ਆਪਣੀਆਂ ਈਡੀਆਂ ਦੇਖਣਗੇ ਜਾਂ ਤੁਹਾਡੀ ਬੱਤੀ ਦੇਖਣਗੇ? ਇਹ ਆਪਣੀਆਂ ਈਡੀਆਂ ਦੇਖਣ ਜਾਂ ਤੁਹਾਡੀ ਬਿਜਲੀ ਦੇਖਣ? ਅਗਲੇ ਆਪਣੀਆਂ ਈਡੀਆਂ ਦੇਖਣਗੇ। ਹੂੰ ਈਡੀਆਂ ਦੇ ਜਿਵੇਂ ਪੜ੍ਹਾਈ ਦੇ ਪੇਪਰ ਪੈਂਦੇ ਨੇ ਨਾ, ਆਈ ਪੀ ਐਸ ਦੇ, ਹੈਂ ਬਾਰ੍ਹਵੀਂ ਦੇ, ਦਸਵੀਂ ਦੇ, ਅੱਠਵੀਂ ਦੇ, ਐਵੇਂ ਈਡੀ ਦੇ ਵੀ ਪੇਪਰ ਪੈਂਦੇ ਨੇ। ਪੇਪਰਾਂ 'ਚ ਪੂਰਾ ਸਵਾਲ ਜਵਾਬ ਦੇਣੇ ਪੈਂਦੇ ਆ, ਦੇਣੇ ਪੈਂਦੇ ਆ ਅਗਲਿਆਂ ਨੂੰ ਪੂਰੇ ਸਵਾਲ ਜਵਾਬ। ਹਾਂ, ਜਿਹੜਾ ਖਾਧਾ ਪੀਤਾ ਡਕਾਰਿਆ ਇੱਧਰ ਉੱਧਰ ਕਰਨਾ ਪਊਗਾ ਹੁਣ। ਹੂੰ ਤੁਸੀਂ ਚੰਗੀ ਕੀਤੀ ਯਾਰ, ਤੁਸੀਂ ਤੁਸੀਂ ਅਗਲੇ ਨੂੰ ਚਪੇੜ ਮਾਰੀ, ਉਹਨੇ ਤੁਹਾਡੇ ਮਾਰੀ। ਤੁਸੀਂ ਉਹਦੇ ਤਿੰਨ ਜਿਤਾਏ, ਉਹਨੇ ਤਿੰਨ ਸੌ ਯੂਨਿਟ ਕੱਟਤੀ। ਹੂੰ ਜੇ ਤੁਸੀਂ ਛੇ ਜਿਤਾ ਦਿੰਦੇ ਤਾਂ ਛੇ ਸੌ ਰਹਿਣੀ ਸੀ। ਤੀਏ ਦੇ ਨਾਲ ਉਹਨੇ ਇੱਕ ਬਟਾ ਦੋ ਕਰਤਾ, ਸਿੱਧੀ ਗੱਲ ਹਿਸਾਬ ਬਰਾਬਰ, ਤਿੰਨ ਦੂਣੀ ਛੇ। ਅੱਗੋਂ ਫੇਰ ਤੁਸੀਂ ਜੇ ਇੱਕ ਇਹਦੇ ਵਿਧਾਇਕ ਘੱਟ ਜਿਤਾਏ, ਉਸੇ ਹਿਸਾਬ ਨਾਲ ਫਿਰ ਫਾਂਟਾ ਲੱਗੂਗਾ, ਇੱਦਾਂ ਹੀ ਲੱਗੂਗਾ ਤਾਂ ਬਿਜਲੀ ਨੂੰ। ਇਹ ਤਾਂ ਮਾਨ ਸਾਹਿਬ ਹੈ ਯਾਰ, ਮਾਨ ਮਾਨ ਸਾਹਿਬ ਨੇ ਵੀ ਹੁਣ ਘਰੋਂ ਦੇਣੀ ਬਿਜਲੀ ਆਪਣੇ ਸਿਰ 'ਤੇ, ਤੁਹਾਡਾ ਹੀ ਸਿਰ, ਤੁਹਾਡੀ ਜੁੱਤੀ ਤੁਹਾਡੇ ਸਿਰ ਤੋਂ ਹੀ ਤਾਂ ਦੇਣੀ ਉਹਨੇ। ਤੁਸੀਂ ਤਿੰਨ ਜਿਤਾ ਕੇ ਅਗਲੇ ਦੀ ਇੰਨੀ ਬੇਇੱਜ਼ਤੀ ਕਰੀ, ਇੰਨੀ ਬੇਇੱਜ਼ਤੀ ਕਰੀ, ਇਹ ਵੀ ਨਾ ਜਿਤਾਉਂਦੇ ਇੱਦੋਂ ਤਾਂ ਚੰਗਾ ਫਿਰ ਫਿਰ ਆਪਣੀ ਬਿਜਲੀ ਜਮੀ ਕੱਟੀ ਜਾਣੀ ਸੀ। ਆਹ ਜਿਹੜੀਆਂ ਤਿੰਨ ਸੌ ਯੂਨਿਟ ਮਿਲਣੀ ਹੈ ਤਿੰਨ ਕਰਕੇ ਹੈ। ਜੇ ਤਿੰਨ ਵੀ ਨਾ ਤੁਸੀਂ ਜਿਤਾਉਂਦੇ, ਉਹ ਇੱਕ ਇੱਕੋ ਹੀ ਰਹਿ ਗਿਆ ਸੀ, ਇੱਧਰਲੀ ਲੀਡ ਵਧੀ ਘਟੀ ਜਾਂਦੀ ਸੀ। ਉਹ ਸੰਗਰੂਰ ਵਾਲਾ ਕੀ ਕਹਿੰਦੇ ਨੇ ਮੀਤ ਹੇਅਰ, ਅਤੇ ਉਹ ਉਹ ਜੇ ਇਕੱਲਾ ਹੀ ਜਿੱਤਦਾ ਤਾਂ ਸੌ ਨਾਲ ਸੌ ਯੂਨਿਟ ਨਾਲ ਤੁਹਾਡਾ ਕੁਛ ਨਹੀਂ ਬਣਨਾ। ਫਿਰ ਤੁਸੀਂ ਮੁਜ਼ਾਹਰੇ ਅਤੇ ਧਰਨੇ ਹੀ ਦੇ ਸਕਦੇ ਸੀ, ਹੋਰ ਕੁਛ ਨਹੀਂ ਕਰ ਸਕਦੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਸੋਚਿਓ, ਸੋਚ ਸਮਝ ਕੇ ਦੇਖਿਓ। ਜੇ ਤੁਸੀਂ ਰਾਜਨੀਤੀ ਕਰਦੇ ਤਾਂ ਅਗਲਾ ਵੀ ਰਾਜਨੀਤੀ ਪੂਰੀ ਜਾਣਦਾ, ਠੀਕ ਹੈ। ਜੇ ਹੁਣ ਤੁਸੀਂ ਸਰਪੰਚ ਵੱਧ ਜਿਤਾਓਗੇ ਤੇ ਮਜ਼ੇ ਉਡਾਓਗੇ, ਨਹੀਂ ਤੇ ਤੁਹਾਡੀ ਬਿਜਲੀ ਕਰ ਦੇਣੀ ਅਗਲੇ ਨੇ ਇੰਜ ਤੇ ਮੀਟਰ ਕਰ ਦੇਣੇ ਨੇ ਤੇਜ਼ ਤੇ ਉੱਤੋਂ ਲਾ ਦੇਣਾ ਬਿੱਲ ਵਧਾ ਕੇ ਤੇ ਮਾਰੀ ਜਾਓ ਚੀਕਾਂ ਦੋ ਸਾਲ ਜਿਹੜੇ ਰਹਿ ਗਏ ਨੇ। ਤਾਂ ਕਹਿੰਦੇ ਨੇ ਸਾਫ਼, ਆਪਾਂ ਅਗਲੀ ਵਾਰ ਆਉਣਾ ਨਹੀਂ, ਨਾ ਖੇਡਣਾ ਨਾ ਖੇਡਣ ਦੇਣਾ, ਗੱਲ ਮੁੱਕੀ। ਅਗਲੀ ਵਾਰ ਉਹਨਾਂ ਨੇ ਆਉਣਾ ਨਹੀਂ, ਹੁਣ ਤੁਸੀਂ ਵੀ ਗਰਮੀਆਂ 'ਚ ਸੌਣਾ ਨਹੀਂ, ਗਰਮੀ ਰਹੂਗੀ ਫੁੱਲ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਉਹਦੇ ਤੱਕ ਪਹੁੰਚਾ ਦਿਓ ਵੀ ਉਹ ਗੁੱਸੇ 'ਚ ਜੇ ਬੜਾ ਸ਼ਾਇਦ ਮਾੜਾ ਮੋਟਾ ਗੁੱਸਾ ਸ਼ਾਂਤ ਹੋ ਜੇ। ਤੁਹਾਡਾ ਤੇ ਸ਼ਾਂਤ ਕਰ ਹੀ ਦਿੱਤਾ ਨਾ ਗੁੱਸਾ ਤੁਹਾਡਾ ਤੇ ਸ਼ਾਂਤ। ਹੁਣ ਤਿੰਨ ਸੌ ਨਾਲ ਵੀ ਅਜੇ ਵੀ ਟਿਕੇ ਰਹੋ, ਜੇ ਜ਼ਿਆਦਾ ਟੱਪੇ ਤੇ ਡੇਢ ਸੌ ਨਾ ਕਰਦੇ ਕਿਤੇ ਕੋਈ ਰੌਲਾ ਰੱਪਾ, ਕੋਈ ਧਰਨਾ ਨਾ ਦਿਆ ਜੇ। ਚੰਗਾ, ਸਤਿ ਸ੍ਰੀ ਅਕਾਲ।